ਸ਼ਹਿਰ ਚੱਲੀ ਏ ਪੜ੍ਹਨ ਬੇਗਾਨੇ, ਖੱਟ ਨਾ ਲਿਆਵੀਂ ਮਿਹਣੇ ਤਾਨੇ। ਹਾਂ, ਤੂੰ ਸ਼ਹਿਰ ਚੱਲੀ ਏ ਪੜ੍ਹਨ ਬੇਗਾਨੇ, ਖੱਟ ਨਾ ਲਿਆਵੀਂ ਮਿਹਣੇ ਤਾਨੇ। ਕੱਲੀ ਭੇਜਣ ਲੱਗਿਆਂ ਇੰਨਾ ਫਿਕਰ ਕਰੀਂ, ਕੁੜੀਆਂ ਵਾਲੀ ਦੂਰ ਤੇਰੇ ਤੋਂ ਸੰਗ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਓ ਵੱਡਿਆਂ ਘਰਾਂ ਦੇ ਕਾਕੇ ਮਿਲਣੇ ਕਾਰਾਂ ਵਾਲੇ ਨੀ, ਪਤਾ ਮੈਨੂੰ ਤੈਂ ਚੁਣਨੇ ਨੇਕ ਵਿਚਾਰਾਂ ਵਾਲੇ ਨੀ। ਪਤਾ ਮੈਨੂੰ ਤੈਂ ਚੁਣਨੇ ਨੇਕ ਵਿਚਾਰਾਂ ਵਾਲੇ ਨੀ। ਤੇਰੇ ਕਰਕੇ ਹੈ, ਤੇਰੇ ਕਰਕੇ ਹੋ ਜੇ ਸਾਡਾ ਸਿਰ ਉੱਚਾ, ਤੇਰੇ ਕਰਕੇ ਉੱਚੀ ਘਰ ਦੀ ਕੰਧ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਤੂੰ ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਵੱਡਾ ਸ਼ਹਿਰ ਤੇ ਵੱਡੀਆਂ ਗੱਲਾਂ ਬਾਤਾਂ ਹੋਣਗੀਆਂ, ਆਉਣ ਜਾਣ ਨੂੰ ਤੈਨੂੰ ਕਾਲੀਆਂ ਰਾਤਾਂ ਹੋਣਗੀਆਂ। ਆਉਣ ਜਾਣ ਨੂੰ ਤੈਨੂੰ ਕਾਲੀਆਂ ਰਾਤਾਂ ਹੋਣਗੀਆਂ। ਰੋਕ ਲਵੀਂ ਤੂੰ, ਹਾਏ, ਰੋਕ ਲਵੀਂ ਤੂੰ ਇਹਨਾਂ ਆਪਣੇ ਪੈਰਾਂ ਨੂੰ, ਰਾਹ ਬਦਨਾਮੀ ਵਾਲਾ ਕਿਧਰੇ ਲੰਘ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਮੇਰੀ ਚੁੰਨੀ ਬਾਬਲ ਦੀ ਪੱਗ ਦਾਗੀ ਨਾ ਕਰ ਦਈਂ, ਸ਼ੇਰੋਂ ਪਿੰਡ ਵਿੱਚ ਇੱਜ਼ਤ ਮਿੱਟੀ ਸਾਡੀ ਨਾ ਕਰ ਦਈਂ। ਸ਼ੇਰੋਂ ਪਿੰਡ ਵਿੱਚ ਇੱਜ਼ਤ ਮਿੱਟੀ ਸਾਡੀ ਨਾ ਕਰ ਦਈਂ। ਗੀਤਾਂ ਦੇ ਵਿੱਚ ਹਾਏ, ਗੀਤਾਂ ਦੇ ਵਿੱਚ ਮੱਤਾਂ ਤੈਨੂੰ ਮੱਟ ਦਿੰਦਾ, ਗੀਤਾਂ ਦੇ ਵਿੱਚ ਮੱਤਾਂ ਤੈਨੂੰ ਮੱਟ ਦਿੰਦਾ, ਲਾਡਾਂ ਵਾਲਾ ਫਿੱਕਾ ਕਿਧਰੇ ਰੰਗ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਸ਼ਹਿਰ ਚੱਲੀ ਏ ਪੜ੍ਹਨ ਬੇਗਾਨੇ, ਖੱਟ ਨਾ ਲਿਆਵੀਂ ਮਿਹਣੇ ਤਾਨੇ। ਹਾਂ, ਤੂੰ ਸ਼ਹਿਰ ਚੱਲੀ ਏ ਪੜ੍ਹਨ ਬੇਗਾਨੇ, ਖੱਟ ਨਾ ਲਿਆਵੀਂ ਮਿਹਣੇ ਤਾਨੇ। ਕੱਲੀ ਭੇਜਣ ਲੱਗਿਆਂ ਏਨਾ ਫਿਕਰ ਕਰੀਂ, ਕੁੜੀਆਂ ਵਾਲੀ ਦੂਰ ਤੇਰੇ ਤੋਂ ਸੰਗ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ।
ਓ ਵੱਡਿਆਂ ਘਰਾਂ ਦੇ ਕਾਕੇ ਮਿਲਣੇ ਕਾਰਾਂ ਵਾਲੇ ਨੀ, ਪਤਾ ਮੈਨੂੰ ਤੈਂ ਚੁਣਨੇ ਨੇਕ ਵਿਚਾਰਾਂ ਵਾਲੇ ਨੀ। ਪਤਾ ਮੈਨੂੰ ਤੈਂ ਚੁਣਨੇ ਨੇਕ ਵਿਚਾਰਾਂ ਵਾਲੇ ਨੀ। ਤੇਰੇ ਕਰਕੇ ਹੈ, ਤੇਰੇ ਕਰਕੇ ਹੋ ਜੇ ਸਾਡਾ ਸਿਰ ਉੱਚਾ, ਤੇਰੇ ਕਰਕੇ ਉੱਚੀ ਘਰ ਦੀ ਕੰਧ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਤੂੰ ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਵੱਡਾ ਸ਼ਹਿਰ ਤੇ ਵੱਡੀਆਂ ਗੱਲਾਂ ਬਾਤਾਂ ਹੋਣਗੀਆਂ, ਆਉਣ ਜਾਣ ਨੂੰ ਤੈਨੂੰ ਕਾਲੀਆਂ ਰਾਤਾਂ ਹੋਣਗੀਆਂ। ਆਉਣ ਜਾਣ ਨੂੰ ਤੈਨੂੰ ਕਾਲੀਆਂ ਰਾਤਾਂ ਹੋਣਗੀਆਂ। ਰੋਕ ਲਵੀਂ ਤੂੰ ਏ, ਰੋਕ ਲਵੀਂ ਤੂੰ ਇਹਨਾਂ ਆਪਣੇ ਪੈਰਾਂ ਨੂੰ, ਰਾਹ ਬਦਨਾਮੀ ਵਾਲਾ ਕਿਧਰੇ ਲੰਘ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਮੇਰੀ ਚੁੰਨੀ ਬਾਬਲ ਦੀ ਪੱਗ ਦਾਗੀ ਨਾ ਕਰ ਦਈਂ, ਸ਼ੇਰੋਂ ਪਿੰਡ ਵਿੱਚ ਇੱਜ਼ਤ ਮਿੱਟੀ ਸਾਡੀ ਨਾ ਕਰ ਦਈਂ। ਸ਼ੇਰੋਂ ਪਿੰਡ ਵਿੱਚ ਇੱਜ਼ਤ ਮਿੱਟੀ ਸਾਡੀ ਨਾ ਕਰ ਦਈਂ। ਗੀਤਾਂ ਦੇ ਵਿੱਚ ਹੈ, ਗੀਤਾਂ ਦੇ ਵਿੱਚ ਮੱਤਾਂ ਤੈਨੂੰ ਮੱਟ ਦਿੰਦਾ, ਗੀਤ ਮੱਤਾਂ ਤੈਨੂੰ ਮੱਟ ਦਿੰਦਾ, ਲਾਡਾਂ ਵਾਲਾ ਫਿਕਰ ਨਾ ਹੋ ਜੇ।
ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਸ਼ਹਿਰ ਚੱਲੀ ਏ ਪੜ੍ਹਨ ਬੇਗਾਨੇ, ਖੱਟ ਨਾ ਲਿਆਵੀਂ ਮਿਹਣੇ ਤਾਨੇ। ਹਾਂ, ਤੂੰ ਸ਼ਹਿਰ ਚੱਲੀ ਏ ਪੜ੍ਹਨ ਬੇਗਾਨੇ, ਖੱਟ ਨਾ ਲਿਆਵੀਂ ਮਿਹਣੇ ਤਾਨੇ। ਕੱਲੀ ਭੇਜਣ ਲੱਗਿਆਂ ਏਨਾ ਫਿਕਰ ਕਰੀਂ, ਵਾਲੀ ਦੂਰ ਤੇਰੇ ਤੋਂ ਸੰਗ ਨਾ ਹੋ ਜੇ। ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਹੋ ਵੱਡਿਆਂ ਘਰਾਂ ਦੇ ਕਾਕੇ ਮਿਲਣੇ ਕਾਰਾਂ ਵਾਲੇ ਨੀ, ਪਤਾ ਮੈਨੂੰ ਤੈਂ ਚੁਣਨੇ ਨੇਕ ਵਿਚਾਰਾਂ ਵਾਲੇ ਨੀ। ਪਤਾ ਮੈਨੂੰ ਤੈਂ ਚੁਣਨੇ ਨੇਕ ਵਿਚਾਰਾਂ ਵਾਲੇ ਨੀ। ਤੇਰੇ ਕਰਕੇ ਹੈ, ਤੇਰੇ ਕਰਕੇ ਹੋ ਜੇ ਸਾਡਾ ਸਿਰ ਉੱਚਾ, ਤੇਰੇ ਕਰਕੇ ਉੱਚੀ ਘਰ ਦੀ ਕੰਧ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਤੂੰ ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਵੱਡਾ ਸ਼ਹਿਰ ਤੇ ਵੱਡੀਆਂ ਗੱਲਾਂ ਬਾਤਾਂ ਹੋਣਗੀਆਂ, ਆਉਣ ਜਾਣ ਨੂੰ ਤੈਨੂੰ ਕਾਰਾਂ ਰਾਤਾਂ ਹੋਣਗੀਆਂ। ਆਉਣ ਜਾਣ ਨੂੰ ਤੈਨੂੰ ਕਾਲੀਆਂ ਰਾਤਾਂ ਹੋਣਗੀਆਂ। ਰੋਕ ਲਵੀਂ ਤੂੰ, ਹਾਏ, ਰੋਕ ਲਵੀਂ ਤੂੰ ਇਹਨਾਂ ਆਪਣੇ ਪੈਰਾਂ ਨੂੰ, ਰਾਹ ਬਦਨਾਮੀ ਵਾਲਾ ਕਿਧਰੇ ਲੰਘ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਮੇਰੀ ਚੁੰਨੀ ਬਾਬਲ ਦੀ ਪੱਗ ਦਾਗੀ ਨਾ ਕਰ ਦਈਂ, ਸ਼ੇਰੋਂ ਪਿੰਡ ਵਿੱਚ ਇੱਜ਼ਤ ਮਿੱਟੀ ਸਾਡੀ ਨਾ ਕਰ ਦਈਂ। ਸ਼ੇਰੋਂ ਪਿੰਡ ਵਿੱਚ ਇੱਜ਼ਤ ਮਿੱਟੀ ਸਾਡੀ ਨਾ ਕਰ ਦਈਂ। ਗੀਤਾਂ ਦੇ ਵਿੱਚ, ਹਾਏ, ਗੀਤਾਂ ਦੇ ਵਿੱਚ ਮੱਤਾਂ ਤੈਨੂੰ ਮੱਟ ਦਿੰਦਾ, ਗੀਤਾਂ ਦੇ ਵਿੱਚ ਮੱਤਾਂ ਤੈਨੂੰ ਮੱਟ ਦਿੰਦਾ, ਲਾਡਾਂ ਵਾਲਾ ਫਿੱਕਾ ਕਿਧਰੇ ਰੰਗ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਸ਼ਹਿਰ ਚੱਲੀ ਏ ਪੜ੍ਹਨ ਬੇਗਾਨੇ, ਖੱਟ ਨਾ ਲਿਆਵੀਂ ਮਿਹਣੇ ਤਾਨੇ। ਹਾਂ, ਤੂੰ ਸ਼ਹਿਰ ਚੱਲੀ ਏ ਪੜ੍ਹਨ ਬੇਗਾਨੇ, ਖੱਟ ਨਾ ਲਿਆਵੀਂ ਮਿਹਣੇ ਤਾਨੇ। ਕੱਲੀ ਭੇਜਣ ਲੱਗਿਆਂ ਏਨਾ ਫਿਕਰ ਕਰੀਂ, ਕੁੜੀਆਂ ਵਾਲੀ ਦੂਰ ਤੇਰੇ ਤੋਂ ਸੰਗ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ।
ਓ ਵੱਡਿਆਂ ਘਰਾਂ ਦੇ ਕਾਕੇ ਮਿਲਣੇ ਕਾਰਾਂ ਵਾਲੇ ਨੀ, ਪਤਾ ਮੈਨੂੰ ਤੈਂ ਚੁਣਨੇ ਨੇਕ ਵਿਚਾਰਾਂ ਵਾਲੇ ਨੀ। ਪਤਾ ਮੈਨੂੰ ਤੈਂ ਚੁਣਨੇ ਨੇਕ ਵਿਚਾਰਾਂ ਵਾਲੇ ਨੀ। ਤੇਰੇ ਕਰਕੇ ਹੈ, ਤੇਰੇ ਕਰਕੇ ਹੋ ਜੇ ਸਾਡਾ ਸਿਰ ਉੱਚਾ, ਤੇਰੇ ਕਰਕੇ ਉੱਚੀ ਘਰ ਦੀ ਕੰਧ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਤੂੰ ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਵੱਡਾ ਸ਼ਹਿਰ ਤੇ ਵੱਡੀਆਂ ਗੱਲਾਂ ਬਾਤਾਂ ਹੋਣਗੀਆਂ, ਆਉਣ ਜਾਣ ਨੂੰ ਤੈਨੂੰ ਕਾਲੀਆਂ ਰਾਤਾਂ ਹੋਣਗੀਆਂ। ਆਉਣ ਜਾਣ ਨੂੰ ਤੈਨੂੰ ਕਾਲੀਆਂ ਰਾਤਾਂ ਹੋਣਗੀਆਂ। ਰੋਕ ਲਵੀਂ ਤੂੰ, ਹਾਏ, ਰੋਕ ਲਵੀਂ ਤੂੰ ਇਹਨਾਂ ਆਪਣੇ ਪੈਰਾਂ ਨੂੰ, ਰਾਹ ਬਦਨਾਮੀ ਵਾਲਾ ਕਿਧਰੇ ਲੰਘ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਮੇਰੀ ਚੁੰਨੀ ਬਾਬਲ ਦੀ ਪੱਗ ਦਾਗੀ ਨਾ ਕਰ ਦਈਂ, ਸ਼ੇਰੋਂ ਪਿੰਡ ਵਿੱਚ ਇੱਜ਼ਤ ਮਿੱਟੀ ਸਾਡੀ ਨਾ ਕਰ ਦਈਂ। ਸ਼ੇਰੋਂ ਪਿੰਡ ਵਿੱਚ ਇੱਜ਼ਤ ਮਿੱਟੀ ਸਾਡੀ ਨਾ ਕਰ ਦਈਂ। ਗੀਤਾਂ ਦੇ ਵਿੱਚ, ਹਾਏ, ਗੀਤਾਂ ਦੇ ਵਿੱਚ ਮੱਤਾਂ ਤੈਨੂੰ ਮੱਟ ਦਿੰਦਾ, ਗੀਤਾਂ ਦੇ ਵਿੱਚ ਮੱਤਾਂ ਤੈਨੂੰ ਮੱਟ ਦਿੰਦਾ, ਲਾਡਾਂ ਵਾਲਾ ਫਿੱਕਾ ਕਿਧਰੇ ਰੰਗ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਸ਼ਹਿਰ ਚੱਲੀ ਏਂ ਪੜ੍ਹਨ ਬੇਗਾਨੇ, ਖੱਟ ਨਾ ਲਿਆਵੀਂ ਮਿਹਣੇ ਤਾਨੇ। ਹਾਂ, ਤੂੰ ਸ਼ਹਿਰ ਚੱਲੀ ਏਂ ਪੜ੍ਹਨ ਬੇਗਾਨੇ, ਖੱਟ ਨਾ ਲਿਆਵੀਂ ਮਿਹਣੇ ਤਾਨੇ। ਕੱਲੀ ਭੇਜਣ ਲੱਗਿਆਂ ਏਨਾ ਫਿਕਰ ਕਰੀਂ, ਕੁੜੀਆਂ ਵਾਲੀ ਦੂਰ ਤੇਰੇ ਤੋਂ ਸੰਗ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਓ ਵੱਡਿਆਂ ਘਰਾਂ ਦੇ ਕਾਕੇ ਮਿਲਣੇ ਕਾਰਾਂ ਵਾਲੇ ਨੀ, ਪਤਾ ਮੈਨੂੰ ਤੈਂ ਚੁਣਨੇ ਨੇਕ ਵਿਚਾਰਾਂ ਵਾਲੇ ਨੀ। ਪਤਾ ਮੈਨੂੰ ਤੈਂ ਚੁਣਨੇ ਨੇਕ ਵਿਚਾਰਾਂ ਵਾਲੇ ਨੀ। ਤੇਰੇ ਕਰਕੇ ਹੈ, ਤੇਰੇ ਕਰਕੇ ਹੋ ਜੇ ਸਾਡਾ ਸਿਰ ਉੱਚਾ, ਤੇਰੇ ਕਰਕੇ ਉੱਚੀ ਘਰ ਦੀ ਕੰਧ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਤੂੰ ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਵੱਡਾ ਸ਼ਹਿਰ ਤੇ ਵੱਡੀਆਂ ਗੱਲਾਂ ਬਾਤਾਂ ਹੋਣਗੀਆਂ, ਆਉਣ ਜਾਣ ਨੂੰ ਤੈਨੂੰ ਕਾਲੀਆਂ ਰਾਤਾਂ ਹੋਣਗੀਆਂ। ਆਉਣ ਜਾਣ ਨੂੰ ਤੈਨੂੰ ਕਾਲੀਆਂ ਰਾਤਾਂ ਗੀਆਂ। ਰੋਕ ਲਵੀਂ ਤੂੰ, ਹਾਏ, ਰੋਕ ਲਵੀਂ ਤੂੰ ਇਹਨਾਂ ਆਪਣੇ ਪੈਰਾਂ ਨੂੰ, ਰਾਹ ਬਦਨਾਮੀ ਵਾਲਾ ਕਿਧਰੇ ਲੰਘ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਮੇਰੀ ਚੁੰਨੀ ਬਾਬਲ ਦੀ ਪੱਗ ਦਾਗੀ ਨਾ ਕਰ ਦਈਂ, ਸ਼ੇਰੋਂ ਪਿੰਡ ਵਿੱਚ ਇੱਜ਼ਤ ਮਿੱਟੀ ਸਾਡੀ ਨਾ ਕਰ ਦਈਂ। ਸ਼ੇਰੋਂ ਪਿੰਡ ਵਿੱਚ ਇੱਜ਼ਤ ਮਿੱਟੀ ਸਾਡੀ ਨਾ ਕਰ ਦਈਂ। ਗੀਤਾਂ ਦੇ ਵਿੱਚ, ਹਾਏ, ਗੀਤਾਂ ਦੇ ਵਿੱਚ ਮੱਤਾਂ ਤੈਨੂੰ ਮੱਟ ਦਿੰਦਾ, ਗੀਤਾਂ ਦੇ ਵਿੱਚ ਮੱਤਾਂ ਤੈਨੂੰ ਮੱਟ ਦਿੰਦਾ, ਲਾਡਾਂ ਵਾਲਾ ਫਿੱਕਾ ਕਿਧਰੇ ਰੰਗ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਸ਼ਹਿਰ ਚੱਲੀ ਏ ਪੜ੍ਹਨ ਬੇਗਾਨੇ, ਖੱਟ ਨਾ ਲਿਆਵੀਂ ਮਿਹਣੇ ਤਾਨੇ। ਹਾਂ, ਤੂੰ ਸ਼ਹਿਰ ਚੱਲੀ ਏ ਪੜ੍ਹਨ ਬੇਗਾਨੇ, ਖੱਟ ਨਾ ਲਿਆਵੀਂ ਮਿਹਣੇ ਤਾਨੇ। ਕੱਲੀ ਭੇਜਣ ਲੱਗਿਆਂ ਏਨਾ ਫਿਕਰ ਕਰੀਂ, ਕੁੜੀਆਂ ਵਾਲੀ ਦੂਰ ਤੇਰੇ ਤੋਂ ਸੰਗ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ।
ਓ ਵੱਡਿਆਂ ਘਰਾਂ ਦੇ ਕਾਕੇ ਮਿਲਣੇ ਕਾਰਾਂ ਵਾਲੇ ਨੀ, ਪਤਾ ਮੈਨੂੰ ਤੈਂ ਚੁਣਨੇ ਨੇਕ ਵਿਚਾਰਾਂ ਵਾਲੇ ਨੀ। ਪਤਾ ਮੈਨੂੰ ਤੈਂ ਚੁਣਨੇ ਨੇਕ ਵਿਚਾਰਾਂ ਵਾਲੇ ਨੀ। ਤੇਰੇ ਕਰਕੇ ਹੈ, ਤੇਰੇ ਕਰਕੇ ਹੋ ਜੇ ਸਾਡਾ ਸਿਰ ਉੱਚਾ, ਤੇਰੇ ਕਰਕੇ ਉੱਚੀ ਘਰ ਦੀ ਕੰਧ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਤੂੰ ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਵੱਡਾ ਸ਼ਹਿਰ ਤੇ ਵੱਡੀਆਂ ਗੱਲਾਂ ਬਾਤਾਂ ਹੋਣਗੀਆਂ, ਆਉਣ ਜਾਣ ਨੂੰ ਤੈਨੂੰ ਕਾਲੀਆਂ ਰਾਤਾਂ ਹੋਣਗੀਆਂ। ਆਉਣ ਜਾਣ ਨੂੰ ਤੈਨੂੰ ਕਾਲੀਆਂ ਰਾਤਾਂ ਹੋਣਗੀਆਂ। ਰੋਕ ਲਵੀਂ ਤੂੰ, ਹਾਏ, ਰੋਕ ਲਵੀਂ ਤੂੰ ਇਹਨਾਂ ਆਪਣੇ ਪੈਰਾਂ ਨੂੰ, ਰਾਹ ਬਦਨਾਮੀ ਵਾਲਾ ਕਿਧਰੇ ਲੰਘ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਬਾਪ ਤੇਰੇ ਦਾ ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਮੇਰੀ ਚੁੰਨੀ ਬਾਬਲ ਦੀ ਪੱਗ ਦਾਗੀ ਨਾ ਕਰ ਦਈਂ, ਸ਼ੇਰੋਂ ਪਿੰਡ ਵਿਚ ਇੱਜ਼ਤ ਮਿੱਟੀ ਸਾਡੀ ਨਾ ਕਰ ਦਈਂ। ਪਿੰਡ ਦੀ ਸੱਥ ਵਿਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ।